ਬੇਮੌਸਮੀ ਵਰਖਾ ਨੇ ਬਹੁਤ ਗੰਭੀਰ ਹਾਲਾਤ ਪੈਦਾ ਕਰ ਦਿੱਤੇ। ਕਿਸਾਨ ਦਰ-ਦਰ ਰੁਲਿਆ, ਮੰਡੀਆਂ 'ਚ ਰੁਲਿਆ, ਆਪਣੇ ਖੇਤ ਖਲਿਹਾਨ 'ਚ ਰੁਲਿਆ, ਸਟੋਰੇਜ ਵੇਲੇ ਰੁਲਿਆ। ਉਸ ਤੋਂ ਬਾਅਦ ਜਦੋਂ ਖਰੀਦ ਹੋ ਗਈ, ਗੋਦਾਮਾਂ ਤੱਕ ਪਹੁੰਚ ਨਹੀਂ ਹੋਈ, ਟੈਂਡਰ ਵਾਲੇ ਰਸਤੇ ਦੇ ਵਿੱਚ ਦਗਾ ਦੇ ਗਏ। ਟਰਾਂਸਪੋਰਟ ਜਿਹੜੇ ਵੱਡੇ ਵੱਡੇ ਸੀਗੇ, ਉਹਨਾਂ ਨੇ ਵੱਡੇ ਠੇਕੇ ਲੈ ਲਏ, ਗੱਡੀਆਂ ਬਰਾਬਰ ਦੀਆਂ ਨਹੀਂ ਸੀ ਹੈਗੀਆਂ, ਉਹ ਡਿਲੀਵਰੀ ਚੋਂ ਬਾਹਰ ਹੋ ਗਏ। ਮੌਕੇ ਦੀ ਨਜ਼ਾਕਤ ਨੂੰ ਵੇਖ ਕੇ ਸਰਕਾਰਾਂ ਨੇ ਵੱਡੇ ਸੀਨੀਅਰ ਅਫਸਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਕਿ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਕਾਰਵਾਈ ਕਰੋ, ਮੰਡੀਆਂ ਦੇਖੋ। ਉਹਨਾਂ ਨੇ ਆਪਣੇ ਐਡਮਿਨਿਸਟ੍ਰੇਟਿਵ ਪ੍ਰਸ਼ਾਸਕੀ ਕੰਮ ਕਰਨੇ ਸ਼ੁਰੂ ਕਰ ਦਿੱਤੇ। ਕਿਤੇ ਕੋਈ ਸਸਪੈਂਡ ਹੋ ਗਿਆ, ਉਹਦੇ ਤੇ ਧਰਨਾ ਸ਼ੁਰੂ ਹੋ ਗਿਆ। ਸੋ ਕੁੱਲ ਮਿਲਾ ਕੇ ਇਹ 2.5 ਤੋਂ 3 ਹਫ਼ਤੇ ਇਹ ਕਾਰਗੁਜ਼ਾਰੀ ਐਸੀ ਪੇਸ਼ ਹੋਈ ਕਿ ਕਿਸਾਨੀ ਪ੍ਰਤੀ ਸਾਰਿਆਂ ਦੀ ਬੇਰੁਖੀ ਹੋ ਗਈ। ਜੇ ਕਿਸਾਨੀ ਧਰਨਾ ਲਾਉਣ ਤੇ ਆਈ ਕਿ ਸਾਡੀ ਫਸਲ ਚੁੱਕੋ, ਫਿਰ ਮੋਇਸਚਰ ਮੀਟਰ ਵਾਲੇ ਆ ਗਏ ਕਿ ਇਹਦੇ ਵਿੱਚ ਜ਼ਿਆਦਾ ਮੋਇਸਚਰ ਹੈ। ਕਈ ਤਰ੍ਹਾਂ ਦੀਆਂ ਵੀਡੀਓ ਸਮਾਜਿਕ ਚੈਨਲਾਂ ਤੇ ਤੁਸੀਂ ਦੇਖੀਆਂ। ਅਖੀਰ ਇਹ ਗੱਲ ਨਿਕਲੀ ਕਿ ਐਮਐਸਪੀ ਤੋਂ ਜੇ ਘੱਟ ਵੇਚਦੇ ਨੇ ਤੇ ਫੇਰ ਲੋਕਾਂ ਕੋਲ ਕਿੱਥੋਂ ਨਿਕਲ ਆਈ ਸਟੋਰੇਜ ਦੀ ਸਮਰੱਥਾ, ਭਾਵੇਂ ਸ਼ੈਲਰ ਵਾਲੇ ਸੀ, ਭਾਵੇਂ ਏਜੰਸੀਆਂ ਸੀ ਜਾਂ ਪ੍ਰਾਈਵੇਟ ਆਪਰੇਟਰ ਸੀ। ਇਸ ਤੋਂ ਬਾਅਦ ਕੁਝ ਸੁਹਿਰਦ ਲੋਕਾਂ ਨੇ ਪਹਿਲ ਕੀਤੀ। ਉਸ ਮੌਕੇ ਤੱਕ ਕਿਸਾਨ ਯੂਨੀਅਨਾਂ, ਐਨਜੀਓ, ਪੰਜਾਬ ਹਿਤੈਸ਼ੀ, ਸਰਕਾਰ ਦੀਆਂ ਏਜੰਸੀਆਂ, ਸਰਕਾਰੀ ਨੁਮਾਇੰਦੇ, ਪਬਲਿਕ ਦੇ ਨੁਮਾਇੰਦੇ, ਲੋਕ ਰਿਪਰੈਜ਼ੈਂਟੇਟਿਵ, ਕਿੱਥੇ ਕਿੰਨੇ ਕਿਹਦਾ ਹਾਅ ਦਾ ਨਾਅਰਾ ਮਾਰਿਆ, ਇਹ ਤੁਹਾਡੇ ਸਾਹਮਣੇ ਹੈ।